ਖਡੂਰ ਸਾਹਿਬ ਦੇ ਲੋਕਾਂ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਫਤਵਾ ਦਿੱਤਾ ਗਿਆ ਸੀ, ਪਰ ਅੱਜ ਜਦੋਂ ਸਹੁੰ ਚੁੱਕ ਸਮਾਗਮ ਹੋਇਆ ਸੀ, ਕਿਤੇ ਨਾ ਕਿਤੇ ਲੋਕਾਂ ਨੂੰ ਅੱਜ ਉਮੀਦ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ, ਪਰ ਉਹ ਚੀਜ਼ ਨਹੀਂ ਹੋਈ। ਤਾਂ ਆਓ ਜਾਣਾਂਗੇ ਕਿ ਕੀ ਇਸ ਪਿੱਛੇ ਲਾਜ਼ ਨੇ ਤੇ ਕੀ ਹੈ ਪੂਰੀ ਪ੍ਰਕਿਰਿਆ। ਐਡਵੋਕੇਟ ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਪੂਰੇ ਨਿਯਮ ਕੀ ਨੇ? ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਉਮੀਦ ਸੀ, ਪਰ ਅੱਜ ਸਹੁੰ ਨਹੀਂ ਚੁੱਕੀ ਗਈ, ਸਪੀਕਰ ਦੇ ਵੱਲੋਂ ਨਾ ਵੀ ਬੋਲੇ ਗਏ, ਕੀ ਪੂਰੀ ਪ੍ਰਕਿਰਿਆ ਹੈ?
ਜਿਹੜਾ ਇਲੈਕਸ਼ਨ ਹੁੰਦਾ, ਜਦ ਇਲੈਕਸ਼ਨ ਤੋਂ ਬਾਅਦ ਰਿਜ਼ਲਟ ਨੋਟੀਫਾਈ ਹੁੰਦਾ ਜੀ, ਇਲੈਕਸ਼ਨ ਨੋਟੀਫਾਈ ਹੋਣ ਤੋਂ ਬਾਅਦ ਲੋਕ ਸਭਾ ਦਾ ਜਿਹੜਾ ਸੈਕਟਰੀਏਟ ਹੈ, ਉਹ ਇੱਕ ਸਾਰੀ ਸਟੇਟ ਵਾਈਜ਼ ਲਿਸਟ ਜਿਹੜੀ ਹੈ ਕੱਢਦਾ ਹੈ ਵੀ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਇਹ ਇਸ ਸਟੇਟ ਦੇ ਬੰਦਿਆਂ ਨੂੰ ਦਿੱਤੀ ਜਾਏਗੀ। ਉਹ ਨਾਮ ਜਿਹੜਾ ਲਿਸਟ ਦੇ ਵਿੱਚ ਆਇਆ ਸੀ, that was in routine. Actual 'ਚ ਹੁਣ ਪ੍ਰੋਸੀਜਰ ਕੀ ਹੈ ਕਿ ਜੇਲ੍ਹ ਦੇ ਵਿੱਚੋਂ ਜਦ ਕੋਈ ਬੰਦਾ ਬੰਦ ਹੁੰਦਾ ਹੈ, ਉਹਨੂੰ ਜੇਲ੍ਹ ਤੋਂ ਬਿਨਾਂ ਕਿਸੇ ਆਰਡਰ ਤੋਂ ਜੇਲ੍ਹ ਅਥਾਰਟੀਜ਼ ਉਹਨੂੰ ਬਾਹਰ ਨਹੀਂ ਲਿਆ ਸਕਦੀਆਂ। ਇਸ ਕੇਸ ਦੇ ਵਿੱਚ ਕਿਉਂਕਿ there was no order from any court, any authority, ਤੇ ਜੇਲ੍ਹ ਅਥਾਰਟੀਜ਼ ਕੋਲ ਕੋਈ ਪ੍ਰੋਵੀਜ਼ਨ ਹੀ ਨਹੀਂ ਸੀ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਲੈ ਕੇ ਆਉਂਦੇ। ਜਿਹੜਾ ਨਾਮ ਬੋਲਿਆ ਗਿਆ, that was a routine process. ਉਹਦੇ ਵਿੱਚ ਸਾਰੇ ਐਮਪੀਜ਼ ਦਾ, ਸਟੇਟ ਦੇ, ਤੁਸੀਂ ਦੇਖੋ ਲਿਸਟ ਵਿੱਚ 13 ਦੇ 13 ਐਮਪੀਜ਼ ਦਾ ਨਾਮ ਸੀਰੀਅਲ ਆਰਡਰ ਦੇ ਵਿੱਚ ਹੈ। ਉਹ ਇੱਕ ਰੂਟੀਨ ਪ੍ਰੋਸੈਸ ਸੀ। ਤੇ ਇਹਦੇ ਵਾਸਤੇ ਜੇ ਇਹਨਾਂ ਦੀ ਜਿਹੜੀ ਲੀਗਲ ਟੀਮ ਹੈ, ਮੈਂ ਟੂ ਬੀ ਓਨੈਸਟ ਮੈਂ ਕਹੂੰਗਾ ਕਿ ਇਹਨਾਂ ਦੇ ਲੀਗਲ ਟੀਮ ਦਾ ਫੇਲੀਅਰ ਹੈ। ਦੇ ਵਰ ਵੈਲ ਅਵੇਅਰ ਕਿ ਵੀ there has to be some order from the court. ਇਹਨਾਂ ਨੇ ਕੋਰਟ ਨੂੰ ਕਿਸੇ ਅਪਰੋਚ ਹੀ ਨਹੀਂ ਕੀਤਾ ਅੱਜ ਤੱਕ। ਇਹਨਾਂ ਨੇ, they have not approached any court. Back channeling ਚੱਲ ਰਹੀ ਹੈ, ਜਿਸ ਤਰ੍ਹਾਂ ਕਿ ਅਸੀਂ ਸੁਣਨ ਜਾ ਰਿਹਾ ਹੈ ਵੀ ਸਮ ਆਈ ਹਰਡ ਕਿ they are trying ਕਿ ਕਿਸੇ ਬੈਕ ਚੈਨਲਿੰਗ ਕਿਸੇ ਮਿਨਿਸਟਰ ਦੇ ਥਰੂ, ਬਟ ਉਹ that will not work. They have to approach court. Court order ਕਰੇਗੀ ਕਿ ਠੀਕ ਹੈ ਬਿਲਕੁਲ, because MP ਜਿਹੜਾ ਹੈ, ਐਮਪੀ ਪਾਰਟਿਸਿਪੇਟ ਤਾਂ ਹੀ ਕਰ ਸਕਦਾ ਹੈ ਜਦ ਉਹ ਸੰਵਿਧਾਨ ਦੀ ਸ਼ਪਥ ਚੱਕ ਲੈਂਦਾ ਹੈ। ਤੇ ਜਦ ਤੱਕ ਉਹਨੇ ਸੰਵਿਧਾਨ ਦੀ ਸ਼ਪਥ ਨਹੀਂ ਚੱਕੀ, 104, ਆਰਟੀਕਲ 104 ਚ ਰਾਦਰ ਪੈਨਲਟੀ ਹੈ ਕਿ ਬਿਨਾਂ ਓਥ ਚੱਕੇ ਜੇ ਕਿਸੇ ਪ੍ਰੋਸੀਡਿੰਗ 'ਚ ਪਾਰਟਿਸਿਪੇਟ ਕਰਦਾ ਹੈ ਤਾਂ ਉਹਨੂੰ 500 ਰੁਪਇਆ ਫਾਈਨ ਵੀ ਹੈ। ਤੇ ਅੱਜ ਓਥ ਜਿਹੜੀ ਸੀ, ਓਥ ਇਹਨਾਂ ਦੀ ਨਹੀਂ ਹੋ ਪਾਈ ਕਿਉਂਕਿ there was no order from the court ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾ ਕੇ ਉੱਥੇ ਪੇਸ਼ ਕੀਤਾ ਜਾਵੇ।
ਸਰ, ਕਿਸੇ ਵਿਅਕਤੀ ਤੇ ਐਨਐਸਏ ਲੱਗਿਆ ਹੁੰਦਾ, ਇਸ ਤੋਂ ਬਾਅਦ ਉਹ ਐਮਪੀ ਦੀ ਚੋਣ ਲੜਦਾ ਹੈ, ਐਮਪੀ ਦੀ ਚੋਣ ਜਿੱਤ ਵੀ ਜਾਂਦਾ ਹੈ। ਇਸ ਤੋਂ ਬਾਅਦ ਕੀ ਪੂਰੀ ਪ੍ਰਕਿਰਿਆ ਹੁੰਦੀ ਹੈ ਕਿ ਉਹ ਕਸਟਡੀ ਤੋਂ ਬਾਹਰ ਆਵੇ ਤੇ ਆ ਕੇ ਸਹੁੰ ਚੁੱਕੇ? ਪੂਰੀ ਪ੍ਰਕਿਰਿਆ ਥੋੜੀ ਵਿਸ਼ੇਸ਼ ਦੇ ਤਰੀਕੇ ਨਾਲ ਸਮਝਾਓ।
ਦੇਖੋ, ਐਮਪੀ ਦੀ ਇਲੈਕਸ਼ਨ ਜਿੱਤਣ ਨਾਲ ਤੁਹਾਡਾ ਐਨਐਸਏ ਖਤਮ ਨਹੀਂ ਹੁੰਦਾ। ਐਨਐਸਏ ਹੈ ਜਿਹੜੀ ਪ੍ਰੀਵੈਂਟਿਵ ਕਸਟਡੀ ਹੈ। ਪਹਿਲੀ ਗੱਲ, ਜਿਹਦੇ ਤੇ ਐਨਐਸਏ ਲੱਗਿਆ ਹੈ, ਉਹ ਰਾਸ਼ਟਰੀ ਸੁਰੱਖਿਆ ਕਾਨੂੰਨ, ਉਹਦੇ 'ਚ ਇਹ ਹੈ ਕਿ ਬੰਦੇ ਨੇ ਕੋਈ ਆਫੈਂਸ ਨਹੀਂ ਕੀਤਾ, ਬਟ ਉਸੋਂ ਦੇਸ਼ ਨੂੰ ਖਤਰਾ ਹੈ, ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੈ। So it's a preventive detention. Preventive detention the order ਜਿਹੜਾ ਹੈ, ਕਿਉਂਕਿ ਉਹ ਮਾਨ ਗਵਰਨਮੈਂਟ ਨੇ ਪ੍ਰੀਵੈਂਟਿਵ ਡਿਟੈਂਸ਼ਨ ਐਕਸਟੈਂਡ ਕਰਤੀ ਸੀ, ਤੇ ਉਹ ਇਸ ਕਰਕੇ ਜਦ ਤੱਕ ਉਹ ਆਰਡਰ ਜਾਂ ਤਾਂ ਸੈਟ ਅਸਾਈਡ ਨਹੀਂ ਹੁੰਦਾ, ਜਦ ਤੱਕ ਉਹ ਆਰਡਰ ਸੈਟ ਅਸਾਈਡ ਨਹੀਂ ਹੁੰਦਾ, he has to remain behind the bars. ਔਰ ਐਜ਼ ਫਾਰ ਐਜ਼ ਓਥ ਵਾਸਤੇ, they have to approach the court.
ਉਹ ਪਹਿਲਾਂ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਨੂੰ ਉਹਨਾਂ ਨੂੰ ਇੱਕ ਰਿਪਰੈਜ਼ੈਂਟੇਸ਼ਨ ਦੇਣੀ ਪਏਗੀ ਕਿ ਸਾਨੂੰ ਓਥ ਵਾਸਤੇ ਕਰਾਇਆ ਜਾਵੇ, ਭੇਜਿਆ ਜਾਵੇ। He will not take any action, then they have to approach the High Court, ਕਿ ਹਾਈ ਕੋਰਟ ਦੇ ਵਿੱਚੋਂ ਫਿਰ ਕੋਰਟ ਆਰਡਰ ਕਰੇਗੀ ਵੀ ਠੀਕ ਹੈ, ਅਗਰ 60 ਦਿਨ ਦੇ ਵਿੱਚ ਇਹਨਾਂ ਨੇ ਓਥ ਨਹੀਂ ਲਈ ਤਾਂ ਇਹਨਾਂ ਦੀ ਮੈਂਬਰਸ਼ਿਪ ਰੱਦ ਹੋ ਜਾਏਗੀ। ਇਸ ਕਰਕੇ ਕੋਰਟ ਡਾਇਰੈਕਸ਼ਨ ਕਰੇਗੀ ਕਿ ਤੁਸੀਂ ਇਹਨਾਂ ਨੂੰ ਦਿੱਲੀ ਲੈ ਕੇ ਜਾਓ, ਓਥ ਕਰਵਾਓ, ਓਥ ਕਰਵਾ ਕੇ ਵਾਪਸ ਜਿਹੜਾ ਇਹਨਾਂ ਨੂੰ ਜੇਲ੍ਹ ਦੇ ਵਿੱਚ ਲੌਜ ਕਰਤਾ ਜਾਏਗਾ।
ਇਸ ਤੋਂ ਪਹਿਲਾਂ ਇੱਕ ਚਿੱਠੀ ਵੀ ਲਿਖੀ ਗਈ ਸੀ, ਤਾਂ ਉਸ ਚੀਜ਼ ਦੀ ਕੀ ਪ੍ਰਕਿਰਿਆ ਰਹਿੰਦੀ ਹੈ? ਜੇਕਰ ਕਿਸੇ ਚਿੱਠੀ ਦੇ ਜ਼ਰੀਏ ਇਸ ਚੀਜ਼ ਦੀ ਪਰਮਿਸ਼ਨ ਲਈ ਜਾਂਦੀ ਹੈ, ਕੀ ਮਿਲ ਜਾਂਦੀ ਹੈ?
ਚਿੱਠੀ ਕਿਸ ਵੱਲੋਂ? ਅਗਰ ਟੂ ਹੂਮ?
ਭਾਈ ਅੰਮ੍ਰਿਤਪਾਲ।
ਅਗਰ ਉਹ Deputy Commissioner is the competent authority, ਕਿਉਂਕਿ ਜੇਲ੍ਹ ਜਿਹੜੀ ਮਰਜ਼ੀ ਚ ਲੌਜ ਹੋਵੇ, ਆਰਡਰ ਜਿਹੜਾ ਹੈ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦਾ ਹੈ। ਕਿਆ ਉਹਨਾਂ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਲਿਖੀ ਹੈ ਚਿੱਠੀ ਜਾਂ ਪਬਲਿਕ ਨੂੰ ਲਿਖੀ ਹੈ? If it is written to public, it has no meaning. ਹਾਂ, ਉਹਨਾਂ ਨੂੰ ਪ੍ਰੋਪਰ ਪ੍ਰੋਸੈਸ ਇਹ ਹੈ ਕਿ they have to approach Deputy Commissioner Amritsar. ਉਹ ਫਰਦਰ ਆਰਡਰ ਕਰਨਗੇ ਕਿ ਠੀਕ ਹੈ, ਹਾਂ, ਇਹਨਾਂ ਨੂੰ ਲੈ ਕੇ ਜਾਓ। ਅਗਰ ਉਹ ਆਰਡਰ ਨਹੀਂ ਕਰਦੇ, then they have to approach the High Court.
ਜੇਕਰ 60 ਦਿਨਾਂ ਦਾ ਸਮਾਂ ਲੰਘ ਜਾਂਦਾ ਹੈ ਤਾਂ ਇਸ ਤੋਂ ਬਾਅਦ ਅਗਲੀ ਕੀ ਕਾਰਵਾਈ ਰਹਿੰਦੀ ਹੈ?
ਫਿਰ ਉਸ ਤੋਂ ਬਾਅਦ ਸੀਟ ਵੇਕੇਟ ਹੋ ਕੇ ਇਲੈਕਸ਼ਨ ਕਮਿਸ਼ਨ ਦੁਬਾਰਾ ਇਸ ਤੇ ਬਾਈ ਇਲੈਕਸ਼ਨ ਕਰਵਾਏਗਾ। ਅਗਰ
ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਸ ਸਮੇਂ ਭਾਈ ਅੰਮ੍ਰਿਤਪਾਲ ਦੀ ਸੀਟ ਖਤਰੇ ਦੇ ਵਿੱਚ ਹੈ, ਕਿਉਂਕਿ ਹਾਲੇ ਤੱਕ ਸਮਾਂ ਜਿਸ ਤਰ੍ਹਾਂ 60 ਦਿਨਾਂ ਦੀ ਗੱਲ ਕੀਤੀ ਤਾਂ ਅੱਧਾ ਸਮਾਂ ਲੰਘ ਚੁੱਕਿਆ ਹੈ, ਸਿਰਫ ਅੱਧਾ ਸਮਾਂ ਹਾਲੇ ਬਾਕੀ।
ਵੈਸੇ ਮੈਨੂੰ ਲੱਗਦਾ ਕਿ ਸ਼ਾਇਦ ਆਉਣ ਵਾਲੇ 2-4 ਦਿਨਾਂ ਦੇ ਵਿੱਚ his team might be moving an application, ਉਹ ਐਪਲੀਕੇਸ਼ਨ ਲਾਣਗੇ, but technically, yes, there is a blunder on part of his legal team. They should have approached earlier. ਉਹਨਾਂ ਨੂੰ ਪਹਿਲਾਂ ਤੋਂ ਡਿਪਟੀ ਕਮਿਸ਼ਨਰ ਤੋਂ ਅਪਰੋਚ ਕਰਕੇ ਉਹਨਾਂ ਨੂੰ ਹੁਣ ਤੱਕ ਤਾਂ ਆਰਡਰ ਲੈ ਲੈਣਾ ਚਾਹੀਦਾ ਸੀ। ਵੈਸੇ ਮੈਨੂੰ ਇੱਕ ਹੋਰ ਵੀ ਗੱਲ ਹੈ, ਜਿੱਥੇ ਤੱਕ ਮੇਰੀ ਨੌਲੇਜ ਹੈ, ਭਾਈ ਅੰਮ੍ਰਿਤਪਾਲ ਸਿੰਘ ਨੇ ਐਨਐਸਏ ਚੈਲੰਜ ਨਹੀਂ ਕੀਤੀ ਅੱਜ ਤੱਕ। I don't know why. ਹੁਣ ਇੰਨਾ ਹਿਊ ਐਂਡ ਕਰਾਈ ਮਚਿਆ ਸੀ ਕਿ ਐਨਐਸਏ ਐਕਸਟੈਂਡ ਕਰਤੀ, ਬਟ ਅੱਜ ਤੱਕ ਉਹਨਾਂ ਨੇ ਚੈਲੰਜ ਹੀ ਨਹੀਂ ਕੀਤੀ ਇਸ ਨੂੰ। ਐਸਾ ਕਿਆ ਰੀਜ਼ਨ ਹੈ ਕਿ ਉਹ ਐਨਐਸਏ ਚੈਲੰਜ ਵੀ ਨਹੀਂ ਹੋਇਆ ਹੈ? So I feel there is some laxity on part of his team, because he is accused in the Amritsar case, ਜਿਹੜਾ ਅਜਨਾਲਾ ਕੇਸ, ਉੱਥੇ ਵੀ ਕਸਟਡੀ ਨਹੀਂ ਪਈ ਹੈ ਹਜੇ ਤੱਕ। ਅਗਰ ਉੱਥੇ ਕਸਟਡੀ ਪੈ ਜਾਂਦੀ, ਐਟਲੀਸਟ ਕੱਲ੍ਹ ਨੂੰ ਬੇਲ ਵਾਸਤੇ, ਕਿਸੇ ਚੀਜ਼ ਵਾਸਤੇ ਉਹ ਕੰਸੀਡਰ ਹੋ ਜਾਣੀ ਸੀ ਜੀ ਇੱਕ ਸਾਲ ਤੋਂ ਕਸਟਡੀ 'ਚ ਨੇ। He is in preventive detention for the last one year.
Sir, ਉਸ ਦੇ ਨਾਲ ਹੀ ਇੱਕ ਸਵਾਲ ਆ ਚੱਕੇ ਜਾਂਦੇ ਆ ਕਿ ਗਵਰਨਮੈਂਟ ਚਾਵੇ ਤਾਂ ਐਨਐਸਏ ਹਟ ਸਕਦਾ ਹੈ। ਉਹਦਾ ਕੀ ਪ੍ਰੋਸੈਸ ਹੁੰਦਾ ਹੈ ਕਿ ਜੇਕਰ ਗਵਰਨਮੈਂਟ ਚਾਵੇ ਤਾਂ ਕੀ ਉਹ ਭਾਈ ਅੰਮ੍ਰਿਤਪਾਲ ਤੇ ਐਨਐਸਏ ਹਟਾ ਸਕਦੀ ਹੈ?
ਬਿਲਕੁਲ, ਇਹ ਡਿਪਟੀ ਕਮਿਸ਼ਨਰ ਨੇ ਆਰਡਰ ਕੀਤਾ ਹੈ, ਗਵਰਨਮੈਂਟ ਹਟਾ ਸਕਦੀ ਹੈ, ਕਦੇ ਵੀ ਹਟਾ ਸਕਦੀ ਹੈ। ਦੇਖੋ, despite all, Bhai Amritpal Singh, he has contested the election, he has won the election, ਠੀਕ ਹੈ। ਜੋ ਆਪਣਾ ਤੁਹਾਨੂੰ ਅਗਰ ਯਾਦ ਹੋਏਗਾ, ਸਿਮਰਨਜੀਤ ਸਿੰਘ ਮਾਨ ਹੋਰੀ ਵੀ ਉਸ ਟਾਈਮ ਜੇਲ੍ਹ ਸਨ। ਇਲੈਕਸ਼ਨ ਜਿੱਤਣ ਤੋਂ ਬਾਅਦ ਉਸ ਟਾਈਮ ਦੀ ਸਰਕਾਰ ਨੇ ਵਿਡਰਾਅ ਕੀਤਾ ਸੀ ਐਨਐਸਏ। ਇਹਨਾਂ ਤੇ ਵੀ ਵਿਡਰਾਅ ਹੋਣਾ ਚਾਹੀਦਾ ਹੈ।
ਟੈਕਨੀਕਲੀ ਮੈਂ ਗੱਲ ਕਵਾਂਗਾ, ਮੈਂਡੇਟ ਹੈ, ਪੀਪਲਸ ਮੈਂਡੇਟ ਹੈ। ਅਸੀਂ ਜਨਤਾ ਦੇ ਜਿਹੜਾ ਜਨਾਦੇਸ਼ ਹੈ, ਉਹਦਾ ਸਨਮਾਨ ਕਰਦੇ ਹੋਏ ਸਰਕਾਰ ਨੂੰ ਚਾਹੀਦਾ ਸੀ ਐਨਐਸਏ ਵਿਡਰਾਅ ਕਰਦੀ। This is wrong on the part of the government. ਇਹ ਕਿਤੇ ਨਾ ਕਿਤੇ ਇੱਕ ਬਦਲਾਖੋਰੀ ਦਾ ਜੋ ਰਾਜਨੀਤੀ ਹੈ, ਉਹ ਹੈ ਤੇ ਉਹ ਗਲਤ ਹੈ। ਹਾਲਾਂਕਿ I have differences with Amritpal Singh also, ਲੇਕਿਨ ਜੋ ਲੀਗਲ ਪ੍ਰੋਸੈਸ ਹੈ, ਜੋ ਲਾਅ ਹੈ, ਉਹ ਸੁਪਰੀਮ ਹੈ। He has won the election. NSA withdraw ਹੋਣੀ ਚਾਹੀਦੀ ਸੀ। ਜਿਹੜਾ ਬੰਦਾ ਤੁਹਾਡਾ ਐਮਪੀ ਬਣ ਗਿਆ, ਜਿਹੜੀ ਤੁਹਾਡੀ ਸੰਵਿਧਾਨ ਦੀ ਉਹ ਚੱਕ ਰਿਹਾ, ਉਸ ਤੋਂ ਦੇਸ਼ ਦੀ ਅਖੰਡਤਾ ਨੂੰ ਤੁਸੀਂ ਕਿਵੇਂ ਖਤਰਾ ਕਹਿ ਰਹੇ ਹੋ? So it should have been withdrawn ਔਰ ਇਹ ਸਰਕਾਰ ਦੀ ਪਾਵਰ ਹੈ। ਵੈਸੇ ਵੀ ਇੱਕ ਸਾਲ ਹੋ ਗਿਆ, ਬਹੁਤ ਜ਼ਿਆਦਾ ਹੈ। It's injustice. He is not behind bar for any crime. ਇਹ ਸਿਰਫ ਪ੍ਰੀਵੈਂਟਿਵ ਡਿਟੈਂਸ਼ਨ ਹੈ ਤੇ ਵਿਡਰਾਅ ਹੋਣੀ ਚਾਹੀਦੀ ਸੀ। It should have been withdrawn.
ਜੀ, thank you. ਜੇਕਰ ਸਰਕਾਰ ਚਾਹਵੇ ਤਾਂ ਐਨਐਸਏ ਖਤਮ ਹੋ ਸਕਦਾ ਹੈ, ਪਰ ਜੇਕਰ ਦੂਸਰਾ ਜਿਹੜਾ ਰਸਤਾ ਹੈ ਲਾਅ ਦਾ, ਤਾਂ 60 ਦਿਨਾਂ ਦਾ ਸਮਾਂ ਹੈ। ਜੇਕਰ 60 ਦਿਨਾਂ ਦੇ ਵਿੱਚ ਟੀਮ ਦੇ ਵੱਲੋਂ ਅਗਲੀ ਕਾਰਵਾਈ ਨਾ ਕੀਤੀ ਗਈ ਤਾਂ ਖਡੂਰ ਸਾਹਿਬ ਦੀ ਸੀਟ ਅੰਮ੍ਰਿਤਪਾਲ ਦੇ ਹੱਥੋਂ ਜਾ ਸਕਦੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਨਵੀਂ ਅਪਡੇਟ ਸਾਹਮਣੇ ਆਉਂਦੀ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh।